8.5 ਸਾਲ ਬਾਅਦ ਕੱਚੇ ਮਕਾਨਾਂ ਦੀ ਜਿਹੜੀ ਸਾਈਟ ਓਪਨ ਹੋਈ ਹੈ ਤੇ ਕੱਚੇ ਮਕਾਨਾਂ ਦੇ ਜਿਹੜੇ ਪੈਸੇ ਆਉਣੇ ਸ਼ੁਰੂ ਹੋਏ ਆ ਤੇ ਬੜੀ ਵੱਡੀ ਦੇਣ ਹੈ। ਉਹਨਾਂ ਨੇ ਲੜਾਈ ਲੜੀ, ਪਿੰਡਾਂ 'ਚੋਂ ਡਿਮਾਂਡਾਂ ਗਈਆਂ, ਪਿੰਡਾਂ ਵਾਲਿਆਂ ਨੇ, ਸਰਪੰਚ ਸਾਹਿਬਾਨਾਂ ਨੇ, ਪਿੰਡਾਂ ਦੇ ਮੋਹਤਬਾਰਾਂ ਨੇ ਜੋ ਵੀ ਡਿਮਾਂਡ ਭੇਜੀ, ਉਹ ਡਿਮਾਂਡ ਅੱਗੇ ਭੇਜੀ।
ਕੀਤੀ ਗਈ ਹੈ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਭਾਗੋਵਾਲ ਵਿਖੇ ਸਾਡੇ ਸਰਦਾਰ ਬਲਬੀਰ ਸਿੰਘ ਜੀ ਪੰਨੂ, ਚੇਅਰਮੈਨ ਪੰਨਸਪ ਪੰਜਾਬ, ਉਹਨਾਂ ਦੇ ਵੱਲੋਂ ਅਤੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਰਹਿਨੁਮਾਈ ਹੇਠ ਜੋ ਅੱਜ ਗਰੀਬ ਪਰਿਵਾਰਾਂ ਦੇ ਕੱਚੀਆਂ ਛੱਤਾਂ ਵਾਸਤੇ ਜੋ ਗ੍ਰਾਂਟਾਂ ਪ੍ਰੋਵਾਈਡ ਕੀਤੀਆਂ ਗਈਆਂ ਨੇ, ਉਹ ਅੱਜ ਪਿੰਡ ਭਾਗੋਵਾਲ ਦੇ 32 ਪਰਿਵਾਰਾਂ ਨੂੰ ਸਰਦਾਰ ਬਲਬੀਰ ਸਿੰਘ ਪੰਨੂ ਜੀ ਨੇ ਆਪਣੇ ਹੱਥੀਂ ਅੱਜ ਉਹਨਾਂ ਨੂੰ ਉਹਨਾਂ ਦੀਆਂ ਗ੍ਰਾਂਟਾਂ ਜਿਹੜੀਆਂ ਵਾ ਉਹਨਾਂ ਦੇ ਮਤਲਬ ਸਪੁਰਦ ਕੀਤੀਆਂ ਨੇ ਜੀ।
ਜੀ, ਸੋ ਕਾਫੀ ਉਤਸ਼ਾਹ ਸੀ ਪਿੰਡ ਵਾਲਿਆਂ 'ਚ, ਜਾਣੀ ਜੇ ਲੋਕ ਮਗਰ ਹੋਰ ਵੀ ਹੋਣਗੇ, ਉਹਨਾਂ ਵੱਲ ਕਦੋਂ ਹੋਣਗੇ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਵਾਸੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਬਖਸ਼ਿਆ ਹੈ ਕਿ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ। ਉਹਨਾਂ ਆਪਣਾ ਫਰਜ਼ ਨਿਭਾਇਆ ਹੈ, ਅਸੀਂ ਹੁਣ ਆਪਣਾ ਫਰਜ਼ ਨਿਭਾ ਰਹੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜੀ ਸਾਡੇ ਵੱਲੋਂ ਵਾਅਦਾ ਸੀ ਵੀ ਅਸੀਂ ਕੱਚੀ ਛੱਤਾਂ ਨੂੰ ਮੁੱਖ ਰੱਖ ਕੇ ਚੱਲੇ ਸਾਂ। ਪਿੰਡ ਦੀਆਂ ਗਲੀਆਂ ਨਾਲੀਆਂ ਤੋਂ ਬਾਹਰ ਨਿਕਲ ਕੇ ਅਸੀਂ ਸਭ ਤੋਂ ਪਹਿਲਾਂ ਅਗਲੇ ਨੂੰ ਗਰੀਬ ਦੀ ਛੱਤ ਵੱਲ ਧਿਆਨ ਦਿੱਤਾ ਹੈ ਔਰ ਗਰੀਬ ਦੀ ਛੱਤ ਸਾਡਾ ਪਹਿਲ ਹੈ। ਜੋ ਕਿਸ਼ਤਾਂ ਲੋਕਾਂ ਦੀਆਂ ਪੈ ਗਈਆਂ ਨੇ, ਉਸ ਤੋਂ ਇਲਾਵਾ ਵੀ ਅਸੀਂ ਨਵੇਂ ਸਿਰੇ ਤੋਂ ਜੋ ਹੈ 129 ਦੇ ਕਰੀਬ ਜਿਹੜੇ ਘਰ ਦੁਬਾਰਾ ਜਿਹੜੇ ਆ ਰਜਿਸਟਰਡ ਕੀਤੇ ਨੇ ਔਰ ਸਾਡਾ ਮੁੱਖ ਟੀਚਾ ਇਹ ਹੋਏਗਾ ਕਿ ਅਸੀਂ ਪਿੰਡ ਦੇ ਵਿੱਚ ਕੋਈ ਵੀ ਛੱਤ ਇਹੋ ਜਿਹੀ ਨਾ ਰਹਿਣ ਦਈਏ ਕਿ ਜੋ ਅਸੀਂ ਪੱਕੀ ਨਾ ਕਰ ਸਕੀਏ।
ਸੋ ਪੰਨੂ ਸਾਹਿਬ ਆਏ ਸੀ, ਉਹਨਾਂ ਨੇ ਕੋਲੇ ਦਾ ਡੰਪ ਦਾ ਵੀ ਨਿਰੀਖਣ ਕੀਤਾ, ਇਹ ਉਦਘਾਟਨ ਅੱਜ ਕੀਤਾ ਕਿ ਜਾਂ ਪਹਿਲੋਂ ਕੀਤਾ ਜੀ?
ਇਹ ਜੀ ਪਹਿਲਾਂ ਉਦਘਾਟਨ ਹੋਇਆ ਸੀ, ਅੱਜ ਸਿਰਫ ਦੇਖ ਰੇਖ ਲਈ ਆਏ ਸੀ। ਕੋਸ਼ਿਸ਼ ਹੈ ਸਾਡੀ ਵੀ ਸਭ ਤੋਂ ਪਹਿਲਾਂ ਹੀ ਸਾਫ਼ ਸਫਾਈ, ਜੋ ਕਿ ਪਿੰਡ ਦੇ ਵਿੱਚੋਂ ਜਿੰਨਾ ਵੀ ਕੂੜਾ ਕਰਕਟ ਹੈ ਉਹ ਸਾਰਾ ਇੱਕ ਜਗ੍ਹਾ 'ਤੇ ਸੁੱਟਿਆ ਜਾਏ ਤਾਂ ਜੋ ਸਾਫ਼ ਸਫਾਈ ਹੋ ਸਕੇ ਔਰ ਦੁਨੀਆ ਦੀ ਸਿਹਤ ਜਿਹੜੀ ਹੈ ਉਹ ਤੰਦਰੁਸਤ ਜਿਹੜੀ ਹੈ ਸਭ ਤੋਂ ਪਹਿਲ ਮੁੱਖ ਮੁੱਦਾ ਜਿਹੜਾ ਵਾ ਉਹਨੂੰ ਅਸੀਂ ਬਰਕਰਾਰ ਰੱਖ ਸਕੀਏ।
ਤੇ ਪੰਨੂ ਸਾਹਿਬ ਨੇ ਕੋਈ ਹੋਰ ਵੀ ਇੱਥੇ ਮਤਲਬ ਵਾਅਦਾ ਕੀਤਾ?
ਵੇਖੋ ਜੀ, ਉਹਨਾਂ ਵੱਲੋਂ ਤਾਂ ਮੇਰੇ ਪਿੰਡ ਨੂੰ ਭਾਗੋਵਾਲ ਨੂੰ ਉਹਨਾਂ ਨੇ ਨੰਬਰ 1 ਪਿੰਡ ਬਣਾਉਣ ਦਾ ਜਿਹੜਾ ਵਾ ਮੈਨੂੰ ਵਾਅਦਾ ਕੀਤਾ ਹੈ ਔਰ ਅਸੀਂ ਵੀ ਤਨਦੇਹੀ ਔਰ ਆਪਣੇ ਤਨ ਮਨ ਦੇ ਨਾਲ ਸੇਵਾ ਕਰਾਂਗੇ ਜੀ ਪਿੰਡ ਭਾਗੋਵਾਲ ਨੂੰ ਇੱਕ ਨੰਬਰ 'ਤੇ ਲਿਆਉਣ ਦੀ। ਔਰ ਸਾਡੇ ਸਰਦਾਰ ਬਲਬੀਰ ਸਿੰਘ ਪੰਨੂ ਜੀ ਹਲਕਾ ਇੰਚਾਰਜ ਨੇ ਜੋ, ਉਹਨਾਂ ਵੱਲੋਂ ਵੀ ਪਿੰਡ ਦੇ ਹਿਸਾਬ ਦੇ ਨਾਲ ਪਿੰਡ ਵੱਡਾ ਹੈ। ਮੇਰਾ ਪਿੰਡ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਹੈ ਪਹਿਲੇ ਨੰਬਰ 'ਤੇ ਆਉਣ ਵਾਲਾ ਪਿੰਡ ਹੈ ਔਰ ਇਸ ਨੂੰ ਅਸੀਂ ਆਪਣੇ ਤਨਦੇਹੀ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੇ ਪਿੰਡ ਨੂੰ ਔਰ ਪਿੰਡ ਦੀ ਜਿਹੜੀ ਆ ਦੇਖ ਰੇਖ ਉਹਨੂੰ ਆਪਾਂ ਇੰਨੀ ਕੁ ਸ਼ਾਨੋ ਸ਼ੌਕਤ ਉਹਦੀ ਵਧਾ ਸਕੀਏ ਕਿ ਲੋਕ ਸਾਡੇ ਪਿੰਡ ਦਾ ਆ ਕੇ ਨਾਮ ਲੈਣ ਅਤੇ ਤਾਂ ਜੋ ਸਾਡੇ ਪਿੰਡ ਦੀ ਦੁਨੀਆ ਜਿਹੜਾ ਵਾ ਯਾਦਗਾਰ ਇੱਕ ਵੱਖਰੇ ਤੌਰ 'ਤੇ ਨਿਖੜ ਕੇ ਜਿਹੜਾ ਪਿੰਡ ਸਾਡਾ ਵਾ ਮੈਂ ਚਾਹੁੰਦਾ ਕਿ ਦੁਨੀਆ ਦੇ ਨਕਸ਼ੇ 'ਤੇ ਆਵੇ ਜੀ।
ਲੱਗਦਾ ਇੱਥੇ ਹੋਣਗੇ?
ਅਤੇ ਵੇਖੋ ਜੀ, ਆਪਣੇ ਵੱਲੋਂ ਤਾਂ ਹਰ ਇੱਕ ਹੀ ਆਪਣਾ ਵੱਧ ਤੋਂ ਵੱਧ ਜ਼ੋਰ ਲਾਉਂਦਾ ਹੈ। ਅਸੀਂ ਆਪਣੇ ਵੱਲੋਂ ਆਪਣਾ ਜ਼ੋਰ ਲਾ ਰਹੇ ਹਾਂ ਕਿ ਜੀ ਅਸੀਂ ਆਪਣੇ ਪਿੰਡ ਨੂੰ ਵੱਧ ਤੋਂ ਵੱਧ ਇਸ ਚੀਜ਼ ਦੀ ਫੈਸਿਲਿਟੀ ਦੇ ਸਕੀਏ ਕਿ ਹਰ ਇੱਕ ਦੀ ਛੱਤ ਜਿਹੜੀ ਉਹ ਪੱਕੀ ਕਰ ਸਕੀਏ। ਬਾਕੀ ਵੀ ਜਿੰਨੀਆਂ ਪੰਚਾਇਤਾਂ ਨੇ ਹਲਕਾ ਫਤਿਹਗੜ੍ਹ ਚੂੜੀਆਂ ਜਿੰਨਾ ਵੀ ਹੈ, ਵੇਖੋ ਸਾਰਾ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੀ ਰਹਿਨਮਾਈ ਹੇਠ ਜਿਹੜਾ ਹੈ ਬਹੁਤ ਯੋਗਦਾਨ ਦੇ ਰਹੇ ਨੇ ਸਾਨੂੰ ਸਰਪੰਚਾਂ ਨੂੰ ਵੀ। ਔਰ ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਕਿ ਹੋਰ ਵੀ ਪੰਚਾਇਤਾਂ ਨੇ ਬਹੁਤ ਕੋਸ਼ਿਸ਼ ਕੀਤੀ ਹੋਗੀ। ਇਸ ਵਕਤ ਦਾ ਜਿਹੜਾ ਵਾ ਭਾਗੋਵਾਲ ਜਿਹੜਾ ਵਾ ਉਹ ਪਹਿਲੇ ਨੰਬਰ 'ਤੇ ਹੈ ਜੀ। ਸਭ ਤੋਂ ਵੱਧ ਘਰ ਜਿਹੜੇ ਇਸ ਵਕਤ ਨੇ ਭਾਗੋਵਾਲ ਪਿੰਡ ਨੂੰ ਮਿਲੇ ਨੇ।
ਪੰਨੂ ਸਾਹਿਬ ਨੇ ਗੱਲ ਕੀਤੀ ਸੀ ਕਿ ਇਹ ਹੋ ਸਕਦਾ ਪੈਸੇ ਜਿਹੜੇ ਗਾਂਹ ਤੋਂ 1.5 ਲੱਖ ਦੀ ਬਜਾਏ 2.5 ਲੱਖ ਵੀ ਆ ਸਕਦਾ। ਕੀ ਤੁਹਾਨੂੰ ਲੱਗਦਾ ਕਿ ਮਤਲਬ ਪੰਜਾਬ ਸਰਕਾਰ ਦੇਵੇਗੀ ਜਾਂ ਸੈਂਟਰਲ ਗੌਰਮੈਂਟ ਦੇਵੇਗੀ?
ਇਸ ਵਕਤ ਤਾਂ ਸਾਨੂੰ ਪੰਜਾਬ ਸਰਕਾਰ 'ਤੇ ਬਹੁਤ ਸਾਰਾ ਮਾਣ ਹੈ ਜੀ। ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹੀ ਸਾਨੂੰ ਇਹ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਜੋ ਹੈ 1.5 ਲੱਖ ਰੁਪਈਆ ਮਹਿੰਗਾਈ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਨੇ ਐਲਾਨ ਕੀਤਾ ਹੈ ਕਿ 1.5 ਲੱਖ ਦੀ ਜਗ੍ਹਾ ਜਿਹੜਾ ਵਾ 2.5 ਲੱਖ ਰੁਪਈਆ ਜਿਹੜਾ ਵਾ ਅਸੀਂ ਅਗਲੇ ਨੂੰ ਹਰ ਇੱਕ ਘਰ ਪ੍ਰਤੀ ਦੇਣ ਦਾ ਵਾਅਦਾ ਜਿਹੜਾ ਵਾ ਸਾਨੂੰ ਸਰਕਾਰ ਵੱਲੋਂ ਸਾਡੀ ਵੱਲੋਂ ਮਿਲਿਆ ਜੀ।
ਹਾਂਜੀ ਜੀ ਸਰ, ਜੋ ਅੱਜ ਮੀਟਿੰਗ ਕੀਤੀ ਗਈ ਆ ਉਹ ਕਿਸ ਸੰਬੰਧ ਵਿੱਚ ਕੀਤੀ ਗਈ, ਚੈੱਕ ਵੰਡੇ ਗਏ, ਉਹ ਕਿਸ ਸਕੀਮ ਦੇ ਵਿੱਚ ਵੰਡੇ ਗਏ?
ਸਭ ਤੋਂ ਪਹਿਲਾਂ ਜੀ ਪਿੰਡ ਭਾਗੋਵਾਲ ਦੇ ਜਿੰਨੇ ਵੀ ਸਾਡੇ ਪਰਿਵਾਰ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣ ਸਦਕਾ ਜਿਹੜੀ ਸਾਈਟ ਓਪਨ ਹੋਈ ਹੈ, ਕੱਚੇ ਮਕਾਨਾਂ ਦੀ ਸਾਈਟ ਓਪਨ ਹੋਈ ਆ। ਤਕਰੀਬਨ ਪਿੰਡ ਭਾਗੋਵਾਲ ਕਲਾਂ ਦੇ ਵਿੱਚ 129 ਮਕਾਨ ਜਿਹੜੇ ਉਹ ਅਪਡੇਟ ਕਰ ਦਿੱਤੇ ਗਏ ਨੇ ਅਤੇ ਜਿਹੜੇ ਪਹਿਲੇ ਮਕਾਨ ਸੀ, ਜਿਨ੍ਹਾਂ ਦੇ ਪਹਿਲੇ ਨਾਂ ਪਾਏ ਗਏ ਸੀ, ਉਹ ਤਕਰੀਬਨ 32 ਪਰਿਵਾਰਾਂ ਨੂੰ ਅੱਜ ਚੈੱਕ ਦੇ ਦਿੱਤੇ ਗਏ ਨੇ। ਪੱਤੀ ਖਾਸਾ ਦੇ ਵਿੱਚ 19 ਮਕਾਨ ਜਿਹੜੇ ਸੀ ਉਹ ਪਹਿਲੇ ਅੱਜ ਜੇ ਉਹਨਾਂ ਨੂੰ ਚੈੱਕ ਦਿੱਤੇ ਗਏ ਨੇ ਔਰ ਜਿਹੜੇ ਨਵੇਂ ਸਾਈਟ ਦੇ ਵਿੱਚ ਅਪਡੇਟ 22 ਮਕਾਨ ਅਪਡੇਟ ਕਰ ਦਿੱਤੇ ਗਏ ਨੇ। ਔਰ ਜੇ ਹੋਰ ਵੀ ਕੋਈ ਪਰਿਵਾਰ ਪਿੰਡ ਭਾਗੋਵਾਲ ਦੇ ਵਿੱਚ ਰਹਿੰਦਾ ਹੋਵੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਿਸੇ ਦੇ ਨਾਲ ਵੀ ਸਾਡੇ ਸਰਪੰਚ ਸਰਦਾਰ ਕੁਲਵਿੰਦਰ ਸਿੰਘ, ਸਾਡੇ ਸਰਪੰਚ ਸਾਡਾ ਵੱਡਾ ਭਰਾ ਗੁਰਪ੍ਰੀਤ ਸਿੰਘ ਜੀ ਜੋ ਸਰਦਾਰ ਪੱਤੀ ਖਾਸਾ ਤੋਂ ਸਰਪੰਚ ਨੇ, ਮੈਂ ਇਹਨਾਂ ਨੂੰ ਆਪਣੇ ਵੱਲੋਂ ਵੀ ਇਹ ਸੁਨੇਹਾ ਲਾ ਕੇ ਚੱਲਿਆ ਕਿ ਕਿਸੇ ਨਾਲ ਵੀ ਕੋਈ ਪਾਰਟੀ ਬਾਜੀ ਦਾ ਪੱਖਪਾਤ ਨਹੀਂ। ਗਰੀਬ ਦੀ ਛੱਤ ਪੱਕੀ ਕਰਨਾ, ਗਰੀਬ ਦੇ ਘਰ ਦੇ ਵਿੱਚ ਫਲੈਸ਼ਾਂ ਬਣਾਉਣਾ, ਗਰੀਬ ਦੀ ਧੀ ਦਾ ਵਿਆਹ ਕਰਾਉਣਾ ਜਾਂ ਗਰੀਬ ਦੀ ਮਦਦ ਕਰਨੀ ਜਾਂ ਗਰੀਬ ਦਾ ਇਲਾਜ ਕਰਵਾਉਣਾ, ਇਹ ਇੱਕ ਬੜਾ ਵੱਡਾ ਪੁੰਨ ਹੈ। ਪਹਿਲੀਆਂ ਸਰਕਾਰਾਂ ਵਾਂਗੂ ਅਸੀਂ ਕਿਸੇ ਦੇ ਨਾਲ ਵੀ ਕੋਈ ਪੱਖਪਾਤ ਨਹੀਂ ਕਰਾਂਗੇ, ਹਰ ਇੱਕ ਦਾ ਹੱਕ ਹਰ ਇੱਕ ਨੂੰ ਦੇਵਾਂਗੇ। ਮੈਂ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕੋਰਟਾਂ ਦੇ ਵਿੱਚ ਜਾ ਕੇ ਸੈਂਟਰ ਸਰਕਾਰ ਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਜਿਹੜਾ ਸਾਈਟ ਓਪਨ ਕਰਾਈ ਹੈ, ਤਾਂ ਜੋ ਸਾਡੇ ਗਰੀਬ ਪਰਿਵਾਰ ਆਪਣਾ ਛੱਤਾਂ ਦਾ ਬੈਨੀਫਿਟ ਲੈ ਸਕਣ। ਮੈਂ ਸਾਰੇ ਪਿੰਡ ਭਾਗੋਵਾਲ ਨੂੰ, ਪਿੰਡ ਪੱਤੀ ਖਾਸਾ ਨੂੰ ਔਰ ਸਾਰੀ ਪੰਚਾਇਤ ਨੂੰ ਔਰ ਸਾਰੇ ਮੋਹਤਬਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਜਿਹੜਾ ਇਹਨਾਂ ਦੀ ਮਿਹਨਤ ਸਦਕਾ ਸਾਡੇ ਪਰਿਵਾਰਾਂ ਨੂੰ ਕੱਚੀਆਂ ਛੱਤਾਂ ਦਾ ਜੋ ਬੈਨੀਫਿਟ ਮਿਲਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਕੋਈ ਪਰਿਵਾਰਾਂ ਨੂੰ ਬੈਨੀਫਿਟ ਚਾਹੀਦੇ ਨੇ, ਹੋਰ ਵੀ ਪਰਿਵਾਰਾਂ ਦੀ ਜੋ ਕੋਈ ਮੰਗ ਹੋਊਗੀ, ਉਹਨਾਂ ਪਰਿਵਾਰਾਂ ਦੀ ਮੰਗ ਨੂੰ ਦੇਖਦੇ ਹੋਏ ਪਿੰਡ ਭਾਗੋਵਾਲ ਦੇ ਵਿੱਚ ਉਹਨਾਂ ਨੂੰ ਪੂਰਾ ਕੀਤਾ ਜਾਊਗਾ।
ਸਰ, ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਵਿਰੋਧੀਆਂ ਦਾ ਤਾਂ ਹੈ ਕਿ ਮਤਲਬ ਇਹ ਨਜਾਇਜ਼ ਜਿਹੜੇ ਲੋਕ ਜਾਂ ਪਰਚੇ ਦਰਜ ਹੋਈ ਜਾਂਦੇ ਨੇ, ਕੀ ਕਹਿਣਾ ਚਾਹੋਗੇ ਤੁਸੀਂ ਪੰਨਸਪ ਦੇ ਚੇਅਰਮੈਨ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵੀ ਪੰਜਾਬ ਦੇ ਇੱਕ ਪਹਿਲਾ ਸੀਐਮ, ਪੰਜਾਬ ਦੇ ਵਿੱਚ ਇੱਕ ਪਹਿਲਾ ਸੀਐਮ ਮਿਲਿਆ ਜਿਹਨੇ ਨਸ਼ੇ ਨੂੰ ਠੱਲ੍ਹ ਪਾਉਣ ਦੇ ਵਿੱਚ ਐਡਾ ਵੱਡਾ ਫੈਸਲਾ ਲਿਆ। 3 ਸਾਲ ਤੋਂ ਪੰਜਾਬ ਦੇ ਵਿੱਚ ਨਸ਼ੇ ਦੇ ਕਾਫੀ ਪਰਚੇ ਦਰਜ ਕੀਤੇ ਗਏ। ਹੁਣ ਜਿਹੜੇ ਬਿਲਕੁਲ ਸਟ੍ਰਿਕਨੈਸ ਦੇ ਨਾਲ ਜਿਹੜੇ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਜਾਂ ਨਸ਼ੇ ਦਾ ਕੋਈ ਵੀ ਸੌਦਾਗਰ ਹੈ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹਦੀ ਪ੍ਰਾਪਰਟੀ ਨੂੰ ਸੀਲ ਕੀਤਾ ਜਾਊਗਾ। ਜੇ ਉਹਨੇ ਮਕਾਨ ਤੱਕ ਵੀ ਇਹ ਨਸ਼ਾ ਵੇਚ ਕੇ ਬਣਾਇਆ ਹੋਊਗਾ, ਉਹਨੂੰ ਢਾਇਆ ਜਾਏਗਾ। ਮੇਰੀ ਸਾਰੇ ਪਿੰਡ ਵਾਸੀਆਂ ਨੂੰ, ਮੇਰੀ ਫਤਿਹਗੜ੍ਹ ਚੂੜੀਆਂ ਦੇ ਹਲਕਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਮੈਂ ਨਹੀਂ ਕਹਿੰਦਾ ਵੀ ਤੁਸੀਂ ਸਾਹਮਣੇ ਆ ਕੇ ਬੁਰੇ ਬਣੋ, ਮੈਂ ਨਹੀਂ ਕਹਿੰਦਾ ਵੀ ਤੁਸੀਂ ਆਪਣਾ ਚਿਹਰਾ ਸਾਹਮਣੇ ਨੰਗਾ ਕਰੋ। ਤੁਸੀਂ ਮੈਨੂੰ ਕਿਸੇ ਟਾਈਮ 'ਤੇ ਵੀ ਆ ਕੇ, ਰਾਤ ਨੂੰ ਆ ਕੇ, ਸਵੇਰੇ ਆ ਕੇ, ਮੇਰੇ ਫੋਨ 'ਤੇ, ਮੇਰੇ WhatsApp 'ਤੇ ਦੱਸ ਸਕਦੇ ਵੀ ਫਲਾਣੇ ਪਿੰਡ ਦੇ ਵਿੱਚ ਜਾਂ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ। ਮੈਂ ਇਸ ਚੀਜ਼ ਦੀ ਤੁਹਾਨੂੰ ਗਰੰਟੀ ਦੇ ਕੇ ਜਾਂਦਾ ਕਿ 7 ਦਿਨਾਂ ਤੋਂ ਪਹਿਲੋਂ ਪਹਿਲੋਂ ਸਲਾਖਾਂ ਦੇ ਅੰਦਰ ਹੋਊਗਾ। ਮੇਰਾ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿੰਡ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਦੁਬਾਰਾ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਉਣ ਦਾ ਮੌਕਾ ਦਿੱਤਾ। ਦੁਬਾਰਾ ਫਿਰ ਮੈਂ ਹੱਥ ਜੋੜ ਕੇ ਫਤਿਹਗੜ੍ਹ ਵਾਸੀਆਂ ਨੂੰ, ਭਾਗੋਵਾਲ ਵਾਸੀਆਂ ਨੂੰ ਔਰ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਨਿਵਾਸੀ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿਓ ਤਾਂ ਜੋ ਅਸੀਂ ਪੰਜਾਬ ਨੂੰ ਦੁਬਾਰਾ ਹੱਸਦਾ ਵਸਦਾ ਪੰਜਾਬ ਬਣਾ ਸਕੀਏ।